ਸਰ, ਜਿਹੜਾ ਕਿ ਅੱਜ ਪਾਰਟੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਪ੍ਰੋਗਰਾਮ ਉਲੀਕਿਆ ਗਿਆ ਵਾ, ਕਿਸ ਤਰੀਕੇ ਨਾਲ ਸਰਕਾਰ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਤਾਂ ਆਉਣ ਵਾਲੇ ਟਾਈਮ 'ਚ ਪ੍ਰੋਗਰਾਮ ਦੀ ਕਿਸ ਤਰੀਕੇ ਨਾਲ ਰੂਪਰੇਖਾ ਤਿਆਰ ਕੀਤੀ ਜਾਊਗੀ?
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਵਿਕਾਸ ਭੂਮੀ, ਹਲਕਾ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ। ਜੋ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਅੱਜ ਜੋ ਸਾਡਾ ਇਹ ਟ੍ਰੇਨਿੰਗ ਸੈਸ਼ਨ ਸੀਗਾ ਅੱਜ ਵਿਰਸਾ ਵਿਹਾਰ ਦੇ ਵਿੱਚ, ਇਹਦੇ ਵਿੱਚ ਸਾਡੇ
ਆਫ ਸੇਲ ਦੇ ਇੱਕ ਬਹੁਤ ਕਾਰਗਰ ਇਹ ਹੈਲਪਲਾਈਨ ਸਾਬਤ ਹੋ ਰਹੀ ਹੈ। ਇਸ ਦੇ ਵਿੱਚ ਜਿਹੜਾ ਬੰਦਾ ਗੁਪਤ ਰੱਖਦੇ ਹੈ, ਐਨੋਨੀਮਸਲੀ, ਇਹ ਨਾਨ ਇੰਟਰੈਕਟਿਵ ਹੈ, WhatsApp chat box ਹੈ। ਤੁਸੀਂ ਵੀਡੀਓ ਬਣਾ ਕੇ ਅਪਲੋਡ ਕਰ ਸਕਦੇ ਹੋ, ਤੁਸੀਂ ਮੈਸੇਜ ਪਾ ਸਕਦੇ ਹੋ, ਉਸ ਤੇ ਕਾਰਵਾਈ ਕੀਤੀ ਜਾਂਦੀ ਹੈ।
ਕੀ ਕਾਰਨ ਕੀ ਹੈ, ਕੁਰਸੀਆਂ ਵੀ ਖਾਲੀ ਹੈ, ਪਿੰਡ ਦੇ ਪਹਿਰੇਦਾਰਾਂ ਦੀ ਵੀ ਕਮੀ ਹੈ? ਕੀ ਇਹ ਕਿ ਪ੍ਰਸ਼ਾਸਨ ਦੀ ਕਹਿ ਲਓ ਕਿ ਪਹੁੰਚ ਜਨਤਾ ਤੱਕ ਨਹੀਂ ਹੈਗੀ ਤੇ ਕਿ ਪਾਰਟੀ ਦੀ ਪਹੁੰਚ ਜਨਤਾ ਤੱਕ ਨਹੀਂ ਹੈਗੀ?
ਨਹੀਂ ਨਹੀਂ, ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ ਕਿ ਪਾਰਟੀ ਦੀ ਪਹੁੰਚ ਨਹੀਂ ਆ ਜਾਂ ਪ੍ਰਸ਼ਾਸਨ ਦੀ ਪਹੁੰਚ ਨਹੀਂ ਆ। ਇਹਦੇ ਵਿੱਚ ਇੱਕ ਦੋ ਇੱਦਾਂ ਦੀਆਂ ਚੀਜ਼ਾਂ ਜਿਹੜੀ ਅੱਜ ਸੀਗੀਆਂ, ਇੱਕ ਤਾਂ ਸਾਡੇ ਕੇਜਰੀਵਾਲ ਸਾਹਿਬ ਆ ਰਹੇ ਸੀਗੇ ਤਰਨ ਤਾਰਨ ਦੇ ਵਿੱਚ, ਔਰ ਸਾਡੀ ਕਾਫੀ ਜਿਹੜੀ ਟੀਮ, ਜਿਹੜੇ ਸਾਡੇ ਅਸੀਂ ਬਲਾਕ ਦੇ ਕੋਆਰਡੀਨੇਟਰਸ ਵੀ ਲਾਏ ਆ, ਉਹ ਵੀ ਸਾਡੇ ਜਿਹੜੇ ਹਲਕਾ ਇੰਚਾਰਜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹ ਵੀ ਉੱਥੇ ਗਏ ਆ। ਔਰ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਮੈਸੇਜ ਜਿਹੜਾ ਆ, ਉਹ ਅਸੀਂ ਦਿੱਤਾ ਸੀਗਾ ਆਪਣੇ ਵਰਕਰਾਂ ਨੂੰ, ਪਰ ਕਾਫੀ ਗਿਣਤੀ ਵਿੱਚ ਵਰਕਰ ਆਏ ਆ।
ਤੁਹਾਨੂੰ ਲੱਗਦਾ ਕਿ ਅੱਜ ਦਾ ਪ੍ਰੋਗਰਾਮ ਤੁਹਾਡਾ ਜਿਹੜਾ ਕਿ ਸਕਸੈਸਫੁਲ ਹੋਇਆ ਵਾ?
ਬਿਲਕੁਲ, ਸਾਡਾ ਸਕਸੈਸਫੁਲ ਸੀ, ਸਾਡੇ ਜਿਹੜੇ ਮੋਹਤਬਰ ਸੀ ਉਹ ਪ੍ਰਧਾਨ ਆਏ ਸੀ ਆਪਣੇ ਪਿੰਡ।
ਪਰ ਕੁਰਸੀਆਂ ਤਾਂ ਖਾਲੀ ਪਈ ਹੈ।
ਐਕਚੁਅਲ ਦੇ ਵਿੱਚ ਸਰ, ਇਹ ਸਾਡਾ ਜਿਹੜਾ ਪ੍ਰੋਗਰਾਮ ਆ, ਇਹ ਸਾਰੇ ਪਿੰਡਾਂ ਦਾ ਇੱਕ ਵਾਰੀ ਪ੍ਰੋਗਰਾਮ ਨਹੀਂਗਾ।
ਜੇ ਤੁਹਾਨੂੰ ਪਤਾ ਸੀ ਕਿ ਤੁਹਾਡੀ ਡਿਊਟੀ ਤਰਨ ਤਾਰਨ ਲੱਗੀ ਹੈ, ਪ੍ਰੋਗਰਾਮ ਪੋਸਟਪੋਨ ਕਿਉਂ ਨਹੀਂ ਕੀਤਾ ਗਿਆ?
ਨਹੀਂ ਸਰ, ਦੇਖੋ, ਉਹ ਇੱਕ ਅਲੱਗ ਚੀਜ਼ ਆ, ਜਿਹੜੀ ਸਾਡੀ VDC ਦੇ ਨਾਲ ਸਾਡੀ ਜਿਹੜੀ ਕਨਵਰਸੇਸ਼ਨ ਆ ਜਾਂ ਸਾਡਾ ਜਿਹੜਾ ਤਾਲਮੇਲ ਆ, ਉਹ ਇੱਕ ਅਲੱਗ ਚੀਜ਼ ਆ। ਔਰ ਸਰ, ਕੁਰਸੀਆਂ ਖਾਲੀ ਨਹੀਂ ਸੀਗੀਆਂ। ਸਾਡੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸੀਗੇ, ਜਿਨ੍ਹਾਂ ਨੇ ਇਸ ਐਪ ਦੇ ਬਾਰੇ ਜਾਣਕਾਰੀ ਲੈਣੀ ਆ, ਉਹ ਸਾਡੇ ਜਿਹੜੇ 20-20 ਪਿੰਡਾਂ ਦਾ ਅਸੀਂ ਪ੍ਰੋਗਰਾਮ ਰੱਖਿਆ ਵਾ, ਸਾਡੇ ਚਾਰ ਸੈਸ਼ਨਾਂ ਦੇ ਵਿੱਚ ਪ੍ਰੋਗਰਾਮ ਹੋਣਾ ਆ, ਚਾਰ ਤੋਂ ਪੰਜ ਸੈਸ਼ਨਾਂ ਦੇ ਵਿੱਚ। ਇਹ ਕੋਈ ਮਤਲਬ ਕੁਰਸੀਆਂ ਖਾਲੀ ਕੋਈ ਐਡਾ ਵੱਡਾ ਇਸ਼ੂ ਨਹੀਂ ਹੈ।
ਇਹ ਜਿਹੜੇ ਕਿ ਯੁੱਧ ਨਸ਼ਾ ਵਿਰੁੱਧ ਪਹਿਰੇਦਾਰ ਸਰਕਾਰ ਦੇ ਨਾਲ ਸਾਥ ਦਓਗੇ?
ਬਿਲਕੁਲ ਦਊਗੇ ਜੀ, ਦੇ ਵੀ ਰਹੇ ਆ ਔਰ ਲੰਬੇ
ਪਰ ਅੱਜ ਦਾ ਪ੍ਰੋਗਰਾਮ ਦੇਖ ਕੇ ਲੱਗਦਾ ਤਾਂ ਨਹੀਂ ਹੈਗਾ ਵਾ।
ਸਰ, ਹਜੇ ਨੈਕਸਟ ਪ੍ਰੋਗਰਾਮ ਪਏ ਆ, ਕੋਈ ਗੱਲ ਨਹੀਂ, ਸਾਡੇ ਇੰਨੇ ਇੰਨੇ ਬੰਦੇ ਆਉਣੇ ਆ, ਕਿਉਂਕਿ ਸਰ ਇਹ ਜਿਹੜਾ ਵਾ ਨਾ ਸਾਡਾ
ਇਹਨਾਂ ਨੇ ਮਤਲਬ ਕਿ ਕਿੰਨੇ, 50-60?
ਹਾਂਜੀ ਹਾਂਜੀ, ਕਿਉਂਕਿ ਸਾਡੇ ਸਰ ਇਹ ਕੋਈ ਰੈਲੀ ਜਾਂ ਮੀਟਿੰਗ ਥੋੜ੍ਹੀ ਹੈ, ਸਿਰਫ ਟ੍ਰੇਨਿੰਗ ਸੈਸ਼ਨ ਆ ਜੀ ਇੱਕ, ਇਹ ਕੋਈ ਰੈਲੀ ਮੀਟਿੰਗ
ਨਸ਼ਿਆਂ ਵਿਰੁੱਧ ਜਿੱਦਾਂ ਮੁਹਿੰਮ ਚਲਾਈ ਗਈ ਆ ਕਿ ਲੋਕ, ਤੁਸੀਂ ਸੁਨੇਹਾ ਲੈ, ਲੋਕ ਜਿਹੜੇ ਨਸ਼ਿਆਂ ਵਿਰੁੱਧ ਭੱਜਦੇ ਕਿਉਂ ਨਜ਼ਰ ਆ ਰਹੇ ਕਿ ਇੱਥੇ ਕੁਛ ਖਾਲੀ ਪਈਆਂ ਕੁਰਸੀਆਂ?
ਨਹੀਂ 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 ਸਰ, ਕੋਈ ਨਹੀਂ ਭੱਜ ਰਿਹਾ। ਅਸੀਂ ਜਿਹਨਾਂ ਜਿਹਨਾਂ ਪਿੰਡਾਂ 'ਚ ਸਾਡੇ ਘੱਟੋ ਘੱਟ ਸਾਡਾ 20 ਤੋਂ 22 ਪਿੰਡਾਂ ਦਾ ਪ੍ਰੋਗਰਾਮ ਸੀਗਾ ਹੁਣ ਦੇ ਸੈਸ਼ਨ ਦੇ, ਸਾਡੇ ਉਹ ਉੱਥੋਂ ਕਾਫੀ ਬੰਦੇ ਆਏ ਆ, ਉਹ ਸਾਡਾ ਜਿਹੜਾ ਸਕਸੈਸ ਹੈ ਜੀ।